ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਪੁਜੀ ਸਾਹਿਬ ਦਾ ਸ਼ੁੱਧ ਉਚਾਰਨ ਆਪਾਂ ਸਿੱਖ ਰਹੇ ਹਾਂ ਤੇ 11 ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਸਨ। ਮੰਨੇ ਕੀ ਗਤ ਕਹੀ ਨਾ ਜਾਏ, ਗਤ ਤੇ ਵਿਸਰਾਮ ਲਾਉਣਾ ਹੈ। ਮੰਨੇ ਕੀ ਗਤ, ਮੰਨੇ ਬੋਲਣਾ ਇੱਥੇ, ਮੰਨੇ ਦਲਾਵਾਂ ਦੇ ਨਾਲ ਨਹੀਂ ਪੜਨਾ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ, ਕਹੇ ਨਹੀਂ ਪੜਨਾ ਸੰਗਤ ਜੀ, ਆਪਾਂ ਇੱਕ ਲਾਂ ਲਾ ਕੇ ਉਚਾਰਨ ਕਰ ਜਾਂਦੇ ਹਾਂ, ਇਹ ਕਦੇ ਵੀ ਗਲਤੀ ਨਹੀਂ ਕਰਨੀ। ਇੱਥੇ ਕਹੈ ਬੋਲਣਾ ਹੈ ਦਲਾਵਾਂ ਦੇ ਨਾਲ। ਕਹੈ ਪਿੱਛੇ, ਇੱਥੇ ਵੀ ਦਲਾਵਾਂ ਲੱਗੀਆਂ ਪਿੱਛੇ, ਆਪਾਂ ਪੜ੍ਹਦੇ ਪਿੱਛੇ, ਪਿੱਛੇ ਹੁੰਦਾ ਇੱਕ ਲਾਂ ਦੇ ਨਾਲ, ਇੱਥੇ ਲੱਗੀਆਂ ਦੋ ਦਲਾਵਾਂ। ਜੇ ਕੋ ਕਹੈ ਪਿੱਛੇ ਪਛਤਾਏ, ਕਾਗਦ ਕਲਮ ਨਾ ਲਿਖਣ ਹਾਰ, ਲਿਖਣ ਨਾਣੇ ਦੇ ਨਾਲ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ, ਬਹਿ ਕਰਨ ਵਿਚਾਰ, ਵਿਚਾਰ ਉਚਾਰਨ ਕਰਨਾ। ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਸੰਗਤ ਜੀ, ਜੇ ਕੋ ਮਨ, ਇਹ ਇੱਥੇ ਮਨ ਤੇ ਟਿੱਪੀ ਲੱਗੀ, ਇਹਨੂੰ ਭਾਰਾ ਬੋਲਣਾ ਹੈ, ਕੱਸ ਕੇ ਬੋਲਣਾ ਹੈ। ਜੇ ਕੋ ਮਨ ਜਾਣੈ, ਜਾਣੈ ਨਾਣ ਨੂੰ ਦਲਾਵਾਂ ਲੱਗੀਆਂ, ਜਾਣੈ, ਜਾਣੇ ਨਹੀਂ ਕਹਿਣਾ, ਜਾਣੈ, ਜਾਣੈ ਮਨ ਕੋਏ, ਇੱਥੇ ਮਨ ਤੇ ਟਿੱਪੀ ਨਹੀਂ ਲੱਗੀ, ਧਿਆਨ ਰੱਖਣਾ ਹੈ, ਪੋਲਾ ਹੈ। ਜੇ ਕੋ ਮਨ ਜਾਣੈ ਮਨ ਕੋਏ, ਮੰਨੈ ਸੁਰਤ, ਇੱਥੇ ਮੰਨੈ ਸੰਗਤ ਜੀ ਪਾਠ ਆਇਆ, ਪਹਿਲੀ ਪੌੜੀ ਵਿੱਚ ਆਪਾਂ ਪੜ੍ਹਿਆ ਸੀ ਮੰਨੇ, ਮੰਨੇ ਕੀ ਗਤ, ਇੱਥੇ ਮੰਨੈ ਦਲਾਵਾਂ ਦੇ ਨਾਲ ਹੈ, ਇਹ ਧਿਆਨ ਰੱਖਣਾ। ਮੰਨੈ ਸੁਰਤ ਹੋਵੈ, ਹੋਵੇ ਨਹੀਂ ਕਹਿ ਦੇਣਾ, ਹੋਵੈ ਦਲਾਵਾਂ ਦੇ ਨਾਲ, ਹੋਵੈ ਮਨ ਬੁੱਧ, ਮੰਨੈ ਸਗਲ ਪਵਨ ਕੀ ਸੁਧ। ਇਹ ਜਿਹੜੀ ਵਿਸਰਾਮ ਨੇ ਮੰਨੇ ਤੇ ਲਾਉਣੇ ਸਾਰੇ। ਮੰਨੈ ਮੋਹਿ ਚੋਟਾ ਨਾ ਖਾਏ, ਮੰਨੈ ਮੋਹਿ, ਮੰਮੇ ਔਂਕੜ ਹਾਏ ਸਿਆਰੀ, ਮੋਹਿ ਪੜ੍ਹਨਾ, ਮੋਹ ਨਹੀਂ ਕਹਿਣਾ, ਮੋਹਿ ਇਸ ਤਰ੍ਹਾਂ ਪੜ੍ਹਨਾ। ਮੋਹਿ ਚੋਟਾ ਨਾ ਖਾਏ, ਮੰਨੈ ਜਮ ਕੈ, ਜਮ ਕੇ ਨਹੀਂ ਕਹਿਣਾ, ਜਮ ਕੈ ਕਹਿਣਾ ਦਲਾਵਾਂ ਦੇ ਨਾਲ। ਜਮ ਕੈ ਸਾਥ ਨਾ ਜਾਏ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ। ਇੱਥੇ ਵਿਸਰਾਮ ਹੈ, ਮਨ ਭਾਰਾ ਬੋਲਣਾ ਹੈ, ਮਨ ਕੋਏ, ਇਹ ਮਨ ਪੋਲਾ ਹੈ। ਜੇ ਕੋ ਮਨ ਜਾਣੈ ਮਨ ਕੋਏ, ਮੰਨੈ ਮਾਰਗ ਠਾਕ ਨਾ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ, ਮੰਨੈ ਮਗ ਨਾ ਚੱਲੈ ਪੰਥ, ਚੱਲੇ ਨਹੀਂ ਕਹਿਣਾ, ਚੱਲੈ ਦਲਾਵਾਂ ਦੇ ਨਾਲ, ਚੱਲੈ ਪੰਥ, ਮੰਨੈ, ਮੰਨੈ ਪੜ੍ਹਨਾ ਦਲਾਵਾਂ ਦੇ ਨਾਲ, ਮੰਨੈ ਧਰਮ ਸੇਤੀ ਸੰਬੰਧ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਪਾਵਹਿ ਮੋਖ ਦੁਆਰ। ਪਾਵਹਿ, ਪਾਵਹਿ ਪੜ੍ਹਨਾ, ਮੰਨੈ ਪਾਵਹਿ ਮੋਖ ਦੁਆਰ, ਮੰਨੈ ਪਰਵਾਰੈ, ਪਰਵਾਰੇ ਨਹੀਂ ਕਹਿ ਦੇਣਾ। ਸੰਗਤ ਜੀ, ਆਮ ਹੀ ਸੰਗਤਾਂ ਇੱਥੇ ਗਲਤੀ ਕਰ ਜਾਂਦੀਆਂ। ਮੰਨੈ ਪਰਵਾਰੈ, ਰਾਰੇ ਨੂੰ ਦਲਾਵਾਂ, ਪਰਵਾਰੈ ਸੁਧਾਰ ਨਹੀਂ ਕਹਿਣਾ, ਸਾਧਾਰ, ਸਾਧਾਰ ਪੜ੍ਹਨਾ ਸੱਸੇ ਨੂੰ ਕੰਨਾ ਲਾ ਕੇ, ਸਾਧਾਰ। ਮੰਨੈ ਤਰੈ, ਇੱਥੇ ਆਪਾਂ ਗਲਤੀ ਕਰਦੇ ਆਂ, ਕੀ ਪੜ੍ਹ ਜਾਂਦੇ ਆ? ਮੰਨੈ ਤਰੇ ਤਾਰੇ, ਤਰੇ ਤਾਰੇ ਨਹੀਂ ਕਹਿਣਾ, ਤਰੈ, ਦਲਾਵਾਂ ਲੱਗੀਆਂ ਤੱਤੇ, ਤੱਤਾ ਤੇ ਰਾਰੇ ਦਲਾਵਾਂ, ਤਰੈ। ਮੰਨੈ ਤਰੈ ਤਾਰੇ ਗੁਰ ਸਿੱਖ, ਇਸ ਤਰ੍ਹਾਂ ਪੜ੍ਹਨਾ। ਮੰਨੈ ਨਾਨਕ ਭਵਹਿ ਨਾ ਭਿਖ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ, ਜੇ ਕੋ ਮਨ ਜਾਣੈ ਮਨ ਕੋਏ। ਸੰਗਤ ਜੀ, 15 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।